ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ Sach Di Khoj with Baldev Singh MA ਤੇ। ਅੱਜ ਨਵਾਂ ਸਾਲ 2025 ਚੜ੍ਹਿਆ। ਸਾਰੇ ਉਹਨਾਂ ਵੀਰਾਂ ਭੈਣਾਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ, ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ, ਜਿਹੜੇ ਨਵਾਂ ਸਾਲ ਮਨਾਉਂਦੇ ਹਨ। ਹਰ ਕੌਮ ਦਾ, ਹਰ ਮਜ਼ਹਬ ਦਾ, ਹਰ ਦੇਸ਼ ਦਾ ਆਪਣਾ ਆਪਣਾ ਕੈਲੰਡਰ ਹੈ। ਈਸਾਈਆਂ ਦਾ ਕੈਲੰਡਰ ਇਹ ਅੰਗਰੇਜ਼ੀ ਕੈਲੰਡਰ, ਜਿਹੜਾ ਅੱਜ ਕੱਲ੍ਹ ਯੂਨੀਵਰਸਲ ਹੋ ਗਿਆ, ਈਸਵੀ ਸੰਨ ਵਾਲਾ, ਇਹ ਸਾਰੇ ਸੰਸਾਰ ਨੇ ਇਸ ਨੂੰ ਅਪਣਾਇਆ ਹੋਇਆ ਹੈ। ਸੰਸਾਰ ਦਾ ਸਾਰਾ ਕਾਰੋਬਾਰ, ਸਾਰੇ ਕੰਮਕਾਰ, ਹਵਾਈ ਜਹਾਜ਼ ਦੀਆਂ ਟਿਕਟਾਂ, ਰੇਲਵੇ ਦੀਆਂ ਟਿਕਟਾਂ, ਬੱਚਿਆਂ ਦੇ ਜਨਮ ਦਿਨ, ਮਰਨ ਦਿਨ, ਸਾਰਾ ਕੁਝ ਇਸ ਅੰਗਰੇਜ਼ੀ ਸਾਲ ਦੇ ਅਨੁਸਾਰ ਹੀ ਹੁੰਦਾ ਹੈ। ਸਾਡਾ ਸਿੱਖਾਂ ਦਾ ਵੀ ਆਪਣਾ ਕੈਲੰਡਰ ਹੈ, ਮੁਸਲਮਾਨਾਂ ਦਾ ਆਪਣਾ ਹਿਜਰੀ ਕੈਲੰਡਰ ਹੈ, ਹਿੰਦੂਆਂ ਦਾ ਸਾਕਾ ਸੰਮਤ ਕੈਲੰਡਰ ਹੈ, ਸਿੱਖਾਂ ਦਾ ਆਪਣਾ ਕੈਲੰਡਰ ਹੈ ਨਾਨਕਸ਼ਾਹੀ, ਪਰ ਹਾਲੇ ਤੱਕ ਅਸੀਂ ਉਸ ਨੂੰ ਲਾਗੂ ਨਹੀਂ ਕਰ ਸਕੇ। ਸਿੱਖ ਧਰਮ ਅਨੁਸਾਰ ਕੋਈ ਸਮਾਂ, ਕੋਈ ਪਲ, ਕੋਈ ਦਿਨ ਆਪਣੇ ਆਪ ਵਿੱਚ ਨਾ ਬੁਰਾ ਹੁੰਦਾ ਹੈ, ਨਾ ਚੰਗਾ ਹੁੰਦਾ ਹੈ। ਸਾਡੇ ਲਈ ਸਾਰਾ ਸਮਾਂ, ਸਾਰਾ ਜੋ ਦਿਨ ਰਾਤ ਸਾਰੇ ਬਰਾਬਰ ਹਨ। ਅਸੀਂ ਜਦੋਂ ਹਰ ਮਹੀਨੇ ਦੇ, ਦੇਸੀ ਮਹੀਨੇ ਦੇ ਪਹਿਲੇ ਦਿਨ ਬਾਣੀ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਲਾਸਟ ਜਿਹੜਾ ਪੈਰਾ ਹੈ, ਲਾਸਟ ਜਿਹੜੀਆਂ ਤੁਕਾਂ ਹਨ, ਉਹ ਹਨ ਮਾਹ ਦਿਵਸ ਮੂਰਤ ਭਲੇ। ਮਾਹ ਮਤਲਬ ਮਹੀਨੇ, ਦਿਵਸ ਮੰਨ ਲਓ ਦਿਨ, ਮੂਰਤ ਮਹੂਰਤ ਕੱਢਦੇ ਸੀ ਸਮਾਂ। ਸਾਡੇ ਸਿੱਖਾਂ ਲਈ ਸਾਰੇ ਹੀ ਦਿਨ, ਮਹੂਰਤ ਔਰ ਮਹੀਨੇ ਪਵਿੱਤਰ ਨੇ, ਚੰਗੇ ਨੇ, ਭਲੇ ਨੇ। ਕਿਉਂ, ਕਦੋਂ ਭਲੇ ਹੁੰਦੇ ਨੇ? ਜਿਸ ਕੋ ਨਦਰ ਕਰੇ, ਜਿਸ ਦੇ ਉੱਪਰ ਮਿਹਰ ਕਰ ਦੇਵੇ, ਨਦਰ ਕਰ ਦੇਵੇ, ਕਿਰਪਾ ਕਰ ਦੇਵੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ।
ਦਰਸ ਦਾਨ ਕਿਰਪਾ ਕਰੋ ਹਰੇ। ਇਹ ਅਸੀਂ ਜਾਣਨਾ ਹੈ ਕਿ ਇਹ ਦਰਸ ਦਾਨ, ਇਹ ਕਿਰਪਾ ਕਰੋ ਹਰੇ ਸਾਨੂੰ ਕਿਵੇਂ ਮਿਲ ਸਕਦਾ ਹੈ। ਇਹ ਸਾਨੂੰ ਹਰ ਪਲ, ਹਰ ਮਿੰਟ, ਕਿਉਂਕਿ ਗੁਰਬਾਣੀ ਤਦ ਹੀ ਸਾਡੇ ਤੇ ਲਾਗੂ ਹੋਏਗੀ, ਤਦ ਹੀ ਗੁਰਬਾਣੀ ਅਨੁਸਾਰ ਅਸੀਂ ਕੋਈ ਗੱਲ ਕਰ ਸਕਾਂਗੇ, ਜੇ ਗੁਰਬਾਣੀ ਵਿੱਚ ਦੱਸੇ ਹੋਏ ਨਿਯਮਾਂ ਨੂੰ ਅਸੀਂ ਮੰਨਾਂਗੇ। ਹਰ ਗੱਲ ਤੇ ਮੁੜ ਕੇ ਆਧਾਰ ਗੁਰਬਾਣੀ ਦਾ, ਸਿੱਖੀ ਦਾ ਉੱਥੇ ਆ ਜਾਂਦਾ ਹੈ। ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰ ਬਣੀਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੇ ਪਾਲ, ਕੂੜ ਦੀ ਪਾਲ ਦੀ ਭੰਬੀਰੀ ਦੇ ਪੰਖ ਜਿਹਾ ਪਰਦਾ ਕਿਵੇਂ ਟੁੱਟ ਜਾਵੇ। ਭਾਵ ਸਾਡੇ ਲਈ ਮਾਹ ਦਿਵਸ ਮੂਰਤ ਭਲੇ ਕਿਵੇਂ ਬਣਨ, ਸਾਡੇ ਤੇ ਕਿਰਪਾ ਕਰੋ ਹਰੇ ਕਿਵੇਂ ਹੋਵੇ, ਦਰਸਦਾਨ ਕਿਵੇਂ ਮਿਲੇ, ਕਿਰਪਾ ਕਰੋ ਹਰੇ ਕਿਵੇਂ ਹੋਵੇ। ਉਹ ਇੱਥੇ ਪਹਿਲੀ ਪੌੜੀ ਵਿੱਚ ਹੀ ਸਤਿਗੁਰੂ ਜੀ ਨੇ ਦੱਸ ਦਿੱਤਾ, ਉਹ ਹੈ ਹੁਕਮ ਰਜਾਈ ਚੱਲਣਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਸ ਦੇਸ਼ ਵਿੱਚ ਰਹੀਏ, ਉਸ ਦੇ ਕਾਨੂੰਨ ਨੂੰ ਸਮਝੀਏ, ਉਸ ਅਨੁਸਾਰ ਚੱਲੀਏ। ਇਹ ਯੂਨੀਵਰਸ ਵਿੱਚ ਰਹਿੰਦੇ ਆ, ਇਹ ਕੁਦਰਤ ਦੇ ਵਿੱਚ ਸਾਰੇ ਅਸੀਂ ਸੰਸਾਰ ਤੇ ਰਹਿੰਦੇ ਆ, ਵਰਤਦੇ ਆ, ਤਾਂ ਉੱਥੇ ਜੋ ਕੁਦਰਤ ਦੇ ਨਿਯਮ ਨੇ, ਕੁਦਰਤ ਦਾ ਕਾਨੂੰਨ ਹੈ, ਉਸ ਨੂੰ ਸਮਝ ਕੇ ਉਸ ਅਨੁਸਾਰ ਚੱਲਣਾ, ਇਹ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇੱਕ ਗੱਲ ਸਾਨੂੰ ਜਿਹੜੀ ਕਈ ਵਾਰੀ ਭੁਲੇਖਾ ਪੈ ਜਾਂਦਾ ਕਿ ਕੁਦਰਤ ਹੋਰ ਹੈ ਤੇ ਕਾਦਰ ਹੋਰ ਹੈ। ਹੁਣ ਅਸੀਂ ਇੱਕ ਸ਼ਬਦ ਪੜ੍ਹਨਾ ਹੈ। ਕੋਈ ਸਤਿਗੁਰਾਂ ਨੇ ਬਹੁਤ ਤਰੀਕੇ ਨਾਲ ਸਾਨੂੰ ਸਮਝਾਇਆ। ਭਗਤ ਕਬੀਰ ਜੀ ਦਾ ਸ਼ਬਦ ਹੈ। ਕਬੀਰ ਜੀ ਕਹਿੰਦੇ ਨੇ, ਪੰਨਾ 1349 ਦੇ ਉੱਤੇ ਆ, ਅੱਵਲ ਅੱਲਾਹ ਨੂਰ ਉਪਾਇਆ। ਉਹ ਇੱਕ ਨੂਰ ਹੈ, ਇੱਕ ਸਿਰਫ ਸ਼ਕਤੀ ਹੈ, ਕੋਈ ਵਿਅਕਤੀ ਨਹੀਂ। ਉਹ ਸ਼ਕਤੀ ਹਰ ਜੀਵ ਵਿੱਚ ਵਸਦੀ ਹੈ, ਜਰੇ ਜਰੇ ਵਿੱਚ ਵਸਦੀ ਹੈ। ਅੱਗੇ ਕੀ ਲਿਖਦੇ ਨੇ? ਕੁਦਰਤ ਕੇ ਸਭ ਬੰਦੇ, ਕੁਦਰਤ ਦੇ ਬੰਦੇ ਆ, ਰੱਬ ਦੇ ਬੰਦੇ ਆ। ਅਸਲੀ ਉਹ ਹੇਲ ਮੇਲ ਨੇ, ਅਸਲ ਵਿੱਚ ਅਲੱਗ ਨੇ। ਸਾਨੂੰ ਅਲੱਗ ਵਾਲਾ ਭੁਲੇਖਾ ਬਹੁਤ ਜ਼ਬਰਦਸਤ ਪਿਆ ਹੋਇਆ ਕਿ ਉਹ ਕੋਈ ਰੱਬ ਹੈ, ਕੁਦਰਤ ਅਲੱਗ ਹੈ ਤੇ ਉਹ ਰੱਬ ਅਲੱਗ ਹੈ। ਅਸਲ ਵਿੱਚ ਕਰਤਾ ਕੁਦਰਤ ਵਿੱਚ ਹੀ ਵਸਦਾ ਹੈ।
ਕੁਦਰਤ ਕਰਕੇ ਵਸਿਆ ਸੋਏ ਹੈ। ਇਹ ਕੁਦਰਤ ਵਿੱਚ ਸਭ ਕੁਝ ਵਸਦਾ ਹੈ। ਕੁਦਰਤ ਤੇ ਕਾਦਰ ਹੇਲ ਮੇਲ ਹਨ। ਬੈਠਾ ਵੇਖੇ ਵੱਖ ਅਕੇਲਾ, ਅਸਲ ਵਿੱਚ ਸਾਨੂੰ ਕਈ ਵਾਰ ਸਮਝਣ ਸਮਝਾਉਣ 'ਚ ਬੜਾ ਫਰਕ ਪੈਂਦਾ। ਜੇ ਉਸ ਨੂੰ ਬੈਠਾ ਵੇਖੇ ਵੱਖ ਅਕੇਲਾ ਕਵਾਂਗੇ ਨਾ, ਫਿਰ ਸਾਨੂੰ ਲੱਭਣਾ ਪਏ, ਦੱਸਣਾ ਪਏਗਾ ਉਹ ਬੈਠਾ ਵੇਖੇ ਵੱਖ ਅਕੇਲਾ ਕਿੱਥੇ ਆ, ਕਿਉਂਕਿ ਮਰਨ ਤੋਂ ਬਾਅਦ ਨਹੀਂ ਜੇ ਲੱਭਣਾ, ਇਹ ਖਿਆਲ ਕਰਨਾ। ਉੱਥੇ ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾਨਕ ਏਬ ਨਾ ਜਾਪੀ ਕਿੱਥੇ ਜਾਏ ਸਮਾਏ। ਉਹ ਤਾਂ ਪਤਾ ਹੀ ਨਹੀਂ ਕਿੱਥੇ ਚਲੇ ਜਾਂਦੇ ਆ, ਉੱਥੋਂ ਕੋਈ ਮੁੜ ਕੇ ਨਹੀਂ ਆਇਆ। ਪਖੰਡ ਕਹਾਣੀਆਂ ਬਹੁਤ ਬਣੀਆਂ। ਸੋ ਅੱਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹੀ ਸ਼ਕਤੀ, ਉਹੀ ਸੱਤਾ ਹਰ ਜ਼ਰੇ ਜ਼ਰੇ ਵਿੱਚ ਸਮਾਈ ਹੋਈ ਹੈ। ਇਹ ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਰਾ ਕੁਝ ਵਿਦਿਤ ਹੈ। ਸੋ ਸਾਡੇ ਲਈ ਸਾਰੇ ਦਿਨ, ਸਾਰੀਆਂ ਘੜੀਆਂ, ਸਾਰੇ ਸਾਲ, ਸਾਰੇ ਪਲ ਉਹ ਭਲੇ ਹਨ, ਚੰਗੇ ਹਨ, ਜੇ ਨਦਰ ਹੋ ਜਾਵੇ। ਨਦਰ ਕਿਵੇਂ ਹੋਣੀ ਹੈ? ਹੁਕਮ ਰਜਾਈ ਚੱਲਣਾ ਪੈਣਾ, ਹੁਕਮ ਨੂੰ ਸਮਝਣਾ, ਜੋ ਕੁਦਰਤ ਦੇ ਅਟਲ ਯੂਨੀਵਰਸਲ ਨਿਯਮ ਨੇ, ਕਾਨੂੰਨ ਹੈ, ਉਸ ਨੂੰ ਸਮਝਣਾ ਪੈਣਾ, ਉਸ ਤੋਂ ਬਗੈਰ ਗੁਜ਼ਾਰਾ ਨਹੀਂ। ਤੇ ਇਸੇ ਤਰ੍ਹਾਂ ਅੱਜ ਭਾਵੇਂ ਸਾਡੇ ਅਲੱਗ-ਅਲੱਗ ਕੈਲੰਡਰ ਨੇ, ਯੰਤਰੀਆਂ ਨੇ, ਅਲੱਗ-ਅਲੱਗ ਗਿਣਤੀ ਮਿੰਤੀ ਦੇ ਅਸੀਂ ਸਾਧਨ ਬਣਾਏ ਹੋਏ ਨੇ, ਹਰ ਕੌਮ ਨੇ, ਹਰ ਦੇਸ਼ ਨੇ, ਪਰ ਜਿਹੜਾ ਆ ਈਸਵੀ ਕੈਲੰਡਰ ਹੈ, ਇਹ ਯੂਨੀਵਰਸਲ ਹੋ ਗਿਆ ਹੈ। ਪੂਰਾ ਸੰਸਾਰ ਅੱਜ ਇਸ ਨੂੰ ਮੰਨਦਾ ਹੈ। ਇਸ ਸੱਚਾਈ ਨੂੰ ਜਿੰਨੀ ਜਲਦੀ ਅਸੀਂ ਕਬੂਲ ਕਰ ਲਵਾਂਗੇ, ਚੰਗਾ ਹੈ। ਠੀਕ ਹੈ, ਸਾਡੇ ਦਿਨ ਤਿਉਹਾਰ, ਸਾਡੇ ਗੁਰਪੁਰਬ, ਸਾਡੇ ਇਤਿਹਾਸਕ ਦਿਹਾੜੇ, ਅਸੀਂ ਉਹਦੇ ਲਈ ਆਪਣਾ ਕੈਲੰਡਰ ਬਣਾਉਣਾ ਹੈ, ਪਰ ਉਸ ਦਾ ਤਾਲਮੇਲ ਵੀ ਅੰਗਰੇਜ਼ੀ ਕੈਲੰਡਰ ਨਾਲ ਬਿਠਾਉਣਾ ਪੈਂਦਾ, ਤਦ ਹੀ ਉਹ ਸਫਲ ਹੁੰਦਾ। ਕਿਉਂਕਿ ਕਿਤੇ ਵੀ ਅਸੀਂ ਛੁੱਟੀ ਦੀ ਮੰਗ ਕਰਦੇ ਹਾਂ, ਉਸ ਵੇਲੇ ਅਸੀਂ ਇਹ ਨਹੀਂ ਕਹਿ ਰਹੇ ਵੀ 7 ਪੋਹ ਨੂੰ ਛੁੱਟੀ ਹੋਣੀ ਚਾਹੀਦੀ ਆ, ਸਾਨੂੰ ਕਹਿਣਾ ਪੈਣਾ ਕਿ 5 ਜਨਵਰੀ ਨੂੰ ਛੁੱਟੀ ਹੋਣੀ ਚਾਹੀਦੀ ਆ। ਸੋ ਇਹ ਬਹੁਤ ਹੀ ਇੰਪੋਰਟੈਂਟ ਹੈ। ਅਸੀਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ। ਸਾਡੇ ਬੱਚਿਆਂ ਦੇ ਜਨਮ ਦਿਨ, ਸਭ ਕੁਝ, ਸਰਟੀਫਿਕੇਟ, ਸਾਰੀਆਂ ਰਿਜ਼ਰਵੇਸ਼ਨਾਂ, ਅਸੀਂ ਕਦੋਂ ਸਰਵਿਸ ਜੁਆਇਨ ਕੀਤੀ, ਕਦੋਂ ਸਰਵਿਸ ਚੋਂ ਰਿਟਾਇਰ ਹੋਏ, ਸਾਰਾ ਕੁਝ ਇਹਨਾਂ ਤਰੀਕਾਂ ਵਿੱਚ ਲਿਖਿਆ ਜਾਂਦਾ। ਇਸ ਕਰਕੇ ਮੈਂ ਇੱਕ ਵਾਰੀ ਫਿਰ ਸਾਰੇ ਸੰਗਤ ਨੂੰ, ਸਾਰੇ ਸਰੋਤਿਆਂ ਨੂੰ, ਜਿਹੜੇ ਵੀ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਸ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ, ਇੱਕ ਵਾਰ ਸਾਰਿਆਂ ਨੂੰ ਫਿਰ ਇਸ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿ ਸ੍ਰੀ ਅਕਾਲ।